ਜਦੋਂ ਸਿਨੇਮਾ 'ਚ ਆਪਾਂ ਬੈਠੇ, ਆਪਾਂ ਫਿਲਮ ਦੇਖ ਰਹੇ ਹਾਂ, ਜਿਵੇਂ ਜਿਵੇਂ ਚੇਤਾ ਸਿੰਘ ਆਪਦੇ ਉਹ ਦੁਸ਼ਮਣਾਂ ਨੂੰ ਜਾਂ ਸਮਾਜ ਦੇ ਦੁਸ਼ਮਣਾਂ ਨੂੰ ਸਜ਼ਾ ਦੇ ਰਿਹਾ, ਨਾਲ ਨਾਲ ਦਰਸ਼ਕ ਉਹ ਮਤਲਬ ਰਿਲੀਜ਼ ਹੋ ਰਹੇ ਸੀ, ਨਾਲ ਨਾਲ ਤਾੜੀਆਂ ਮਾਰ ਕੇ, ਚੀਕਾਂ ਮਾਰ ਕੇ, ਕੂਕਾਂ ਮਾਰ ਕੇ ਉਹ ਦੱਸ ਰਹੇ ਸੀ ਕਿ ਇਹ ਚੀਜ਼ ਠੀਕ ਹੋ ਰਹੀ ਹੈ, ਹਨਾ। ਸਿਨੇਮਾ ਦੀ ਜ਼ਿੰਮੇਵਾਰੀ ਇਹੀ ਹੈ ਜੀ, ਲੋਕਾਂ ਨੂੰ ਸੁਚੇਤ ਕਰਨਾ। ਮੈਨੂੰ ਲੱਗਦਾ ਹੁਣ ਜਦੋਂ ਸਕੂਲ 'ਚ ਪੜ੍ਹਨ ਵਾਲੀਆਂ ਕੁੜੀਆਂ ਇਹ ਫਿਲਮ ਨੂੰ ਦੇਖਣਗੀਆਂ, ਹਨਾ, ਤਾਂ ਉਹ ਸੁਚੇਤ ਰਹਿਣ ਦਾ ਉਹਨਾਂ ਦੇ ਦਿਮਾਗ 'ਚ ਆਊਗਾ ਜ਼ਿਆਦਾ ਕਿ ਕਈ ਚੀਜ਼ਾਂ ਆਪਾਂ ਘਰੇ ਨਹੀਂ ਸਮਝਾ ਸਕਦੇ ਹਜੇ ਤੱਕ। ਇਹੋ ਜਿਹੀਆਂ ਚੀਜ਼ਾਂ ਮੈਨੂੰ ਨਹੀਂ ਲੱਗਦਾ ਖੁੱਲ੍ਹ ਕੇ ਆਪਣੇ ਇੱਥੇ ਸਮਝਾਈਆਂ ਜਾਂਦੀਆਂ, ਹਨਾ, ਜਾਂ ਸਕੂਲਾਂ 'ਚ ਜਾਂ ਕਿਸੇ ਮੈਗਜ਼ੀਨ 'ਚ ਜਾਂ ਇੱਦਾਂ ਸਮਝਾਈਆਂ ਜਾਂਦੀਆਂ। ਤਾਂ ਇਹ ਫਿਲਮਾਂ ਆਪਣਾ ਸਾਥ ਦੇ ਸਕਦੀਆਂ ਇਹਨਾਂ ਕੰਮਾਂ 'ਚ ਕਿ ਸੁਚੇਤ ਰਿਹਾ ਜਾਵੇ, ਗੱਲ ਖੁੱਲ੍ਹ ਕੇ ਕੀਤੀ ਜਾਵੇ। ਲਾਲਚ ਹੈ ਜਦੋਂ ਤੁਸੀਂ ਆਪਦੀ ਜ਼ਿੰਦਗੀ 'ਚ ਸਾਰਾ ਕੁਛ ਜੋ ਕਰੀ ਜਾਂਦੇ ਹੋ ਉਹਦਾ ਬਣਦਾ ਤੁਹਾਨੂੰ ਮਿਲ ਜਾਂਦਾ, ਕੁਦਰਤ ਤੁਹਾਨੂੰ ਖਾਣ ਪੀਣ ਨੂੰ ਦੇਈ ਜਾਂਦੀ ਹੈ, ਤਾਂ ਤੁਸੀਂ ਉਸ ਤੋਂ ਅਲੱਗ ਜੇ ਉਸ ਤੋਂ ਵੱਧ ਕੁਛ ਸੋਚਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਲਾਲਚ ਹੀ ਹੋਊਗਾ, ਅਤੇ ਲਾਲਚ ਕਦੇ ਵੀ ਤੁਹਾਨੂੰ ਉੱਥੇ ਤੱਕ ਨਹੀਂ ਲੈ ਕੇ ਜਾਂਦਾ।
ਮੇਰੀ ਫਰਸਟ ਮੂਵੀ ਜੋ ਥੀਏਟਰ ਵਿੱਚ ਰਿਲੀਜ਼ ਹੋਈ ਹੈ, ਤਾਂ ਦੇਖ ਕੇ ਵਧੀਆ ਲੱਗ ਰਿਹਾ ਸੀਗਾ ਕਿ ਉਹ ਮੂਵੀ ਜਿਹਦੇ ਵਿੱਚ ਮੈਂ ਇੰਨੇ ਵਧੀਆ ਕਲਾਕਾਰਾਂ ਨਾਲ ਕੰਮ ਕਰ ਰਹੀ ਹਾਂ, ਸਕਰੀਨ ਸ਼ੇਅਰ ਕਰ ਰਹੀ ਹਾਂ, ਤਾਂ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਸੀਗਾ ਕਿ ਮੈਂ ਇਸ ਮਾਸਟਰਪੀਸ ਦਾ ਹਿੱਸਾ, ਐਦਾਂ ਦੀ ਮੂਵੀ ਜੋ ਇੱਕ ਨਈ ਦਿਸ਼ਾ ਦੇ ਰਹੀ ਹੈ ਬਾਲੀਵੁੱਡ ਨੂੰ। ਇਹ ਜਿਹੜੀ ਮੂਵੀ ਦੇਖਣ ਤੋਂ ਬਾਅਦ ਜਿਹੜੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਅਸੀਂ ਇਸ ਬਾਰੇ ਆਪਣੇ ਘਰ 'ਚ ਨਹੀਂ ਗੱਲ ਕਰ ਸਕਦੇ, ਉਹਨਾਂ ਨੂੰ ਇਸ ਚੀਜ਼ ਦੀ ਸੈਂਸ ਆਫ ਰਿਸਪੌਂਸਿਬਿਲਟੀ ਸ਼ਾਇਦ ਥੋੜ੍ਹੀ ਹੋਰ ਮਹਿਸੂਸ ਹੋਏਗੀ। ਸਾਡਾ ਫਰਜ਼ ਬਣਦਾ ਆਪਣੇ ਬੱਚੇ ਨੂੰ ਇੰਨਾ ਕੰਫਰਟੇਬਲ ਫੀਲ ਕਰਾਉਣਾ ਕਿ ਜੇ ਉਹਦੇ ਨਾਲ ਕੁਛ ਹੁੰਦਾ ਤਾਂ ਉਹ ਆ ਕੇ ਸਾਡੇ ਨਾਲ ਖੁੱਲ੍ਹ ਕੇ ਸ਼ੇਅਰ ਕਰੇ, ਤਾਂ ਕਿ ਉਹਦਾ ਫਿਊਚਰ ਕਨਸੀਕੁਐਂਸ ਕੁਛ ਬੁਰਾ ਨਾ ਹੋਵੇ। ਮੰਮਾ ਤਾਂ ਬਹੁਤ ਜ਼ਿਆਦਾ ਇਮੋਸ਼ਨਲ ਹੋਏ ਸੀਗੇ ਜਿਹੜੇ ਮੇਰੇ ਸੀਨ ਸੀ ਉਹਨਾਂ ਨੂੰ ਦੇਖ ਕੇ, ਤੇ ਪਾਪਾ ਬਹੁਤ ਪ੍ਰਾਊਡ ਫੀਲ ਕਰ ਰਹੇ ਸੀ। ਪਾਪਾ ਕਹਿੰਦੇ ਕਿ ਮੇਰਾ ਵਿਲਨ ਦਾ ਕਰੈਕਟਰ ਸੀਗਾ, ਲੇਕਿਨ ਮੈਂ ਰੋ ਰਿਹਾ ਸੀਗਾ ਕਿ ਇਹਨਾਂ ਨਾਲ ਇਹ ਕਿਉਂ ਹੋ ਰਿਹਾ ਆ।
ਚੰਗਾ ਲੱਗ ਰਿਹਾ, ਪੂਰੀ ਜਿਹੜੀ ਟੀਮ ਹੈ, ਸਾਰੀ ਪੰਜਾਬੀ ਇੰਡਸਟਰੀ ਉਰੇ ਆਈ ਹੈ। ਇਹ ਸਾਡੇ ਸਾਰਿਆਂ ਲਈ ਬਹੁਤ ਮਾਣ ਦੀ ਗੱਲ ਹੈ ਕਿ ਅਸੀਂ ਫਿਲਮਾਂ 'ਚ ਕੰਮ ਜਿਹੜੇ ਕਰ ਰਹੇ ਨੇ ਜਾਂ ਜਿਹੜੇ ਬਣਾ ਰਹੇ ਨੇ, ਆਪਾਂ ਸਿਨੇਮਾ ਨੂੰ ਇੱਕ ਨਵੇਂ ਸਤਰ 'ਤੇ ਲੈ ਕੇ ਜਾਣਾ। ਕੋਸ਼ਿਸ਼ ਕੀਤੀ ਹੈ। ਫਿਲਮ ਦੇ ਵਿੱਚ ਭੈਣ ਭਰਾ ਦੇ ਰਿਲੇਸ਼ਨ ਹੈ, ਜਿੰਨੇ ਵੀ ਜਣਿਆਂ ਨੇ ਹੁਣ ਤੱਕ ਦੇਖਿਆ, ਸਾਰਿਆਂ ਨੇ ਐਪਰੀਸ਼ੀਏਟ ਕੀਤਾ।
ਫਰਸਟ ਮੈਸੇਜ ਕੀ ਆਇਆ ਤੁਹਾਨੂੰ ਮੂਵੀ ਦੇ ਜਾਂ ਫਰਸਟ ਕੰਪਲੀਮੈਂਟ ਕੀ ਮਿਲਿਆ?
ਜੀ, ਮੈਨੂੰ ਬਹੁਤ ਸਾਰੇ ਮੈਸੇਜਿਸ ਆ ਰਹੇ ਨੇ ਮੇਰੇ ਇੰਸਟਾਗ੍ਰਾਮ ਤੇ। ਕੁਝ ਭਰਾ ਨੇ ਜਿਹੜੇ ਪਾਕਿਸਤਾਨ ਤੋਂ ਨੇ ਜਾਂ ਵਰਲਡ ਵਾਈਡ ਜਿਹੜੇ ਜੁੜੇ ਹੋਏ ਨੇ, ਉਹਨਾਂ ਦੇ ਬਹੁਤ ਵਧੀਆ ਰਿਸਪੌਂਸ ਆ ਰਿਹਾ ਤੇ ਉਹਨਾਂ ਨੇ ਮੈਨੂੰ ਮੈਸੇਜਿਸ ਕੀਤੇ ਕਿ ਬਹੁਤ ਡਿਫਰੈਂਟ ਟਾਈਪ ਦਾ ਕਨਸੈਪਟ ਹੈ, ਡਿਫਰੈਂਟ ਸਿਨੇਮਾ ਹੈ। ਤੇ ਤੁਸੀਂ ਸਾਰਿਆਂ ਨੂੰ ਵੀ ਮੈਂ ਇਹੀ ਅਪੀਲ ਕਰੂੰਗਾ, ਤੁਸੀਂ ਆਓ, ਸਿਨੇਮਾ ਘਰਾਂ 'ਚ ਆ ਕੇ ਦੇਖੋ।
ਸਾਰੇ ਜਾਓ ਦੇਖਣ। ਜਿੰਨਾ ਤੁਸੀਂ ਦੇਖੋਗੇ ਮੈਮ, ਓਨਾ ਹੀ ਵੱਡਾ ਹੋਊਗਾ Punjabi Cinema ਤੇ ਓਨਾ ਹੀ ਅਸੀਂ ਵਰਲਡ ਵਾਈਡ ਸਾਨੂੰ ਰੈਕਗਨੀਸ਼ਨ ਮਿਲੂਗੀ। ਆਪਣਾ ਮਿਊਜ਼ਿਕ ਤਾਂ ਪਹੁੰਚ ਗਿਆ, ਹੁਣ ਆਪਾਂ ਫਿਲਮਾਂ ਪਹੁੰਚਾਉਣੀਆਂ ਨੇ ਉਸ ਲੈਵਲ ਤੇ।
ਇਮੋਸ਼ਨਲ ਵੀ ਬਹੁਤ ਜ਼ਿਆਦਾ ਮੂਵੀ ਤੇ ਐਕਟ ਵਾਈਜ਼ ਵੀ ਬਹੁਤ ਜ਼ਿਆਦਾ ਸਟਰੋਂਗ ਹੈ, ਕਨਸੈਪਟ ਵੀ ਬਹੁਤ ਸਟਰੋਂਗ।
ਚੇਤਾ।
ਚੇਤਾ ਸਿੰਘ ਮੈਨੂੰ ਲੱਗਦਾ ਹੁਣ ਸਾਰਿਆਂ ਨੂੰ ਚੰਗੀ ਤਰ੍ਹਾਂ ਚੇਤਾ ਰਹੂਗੀ, ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਇੰਨੀ ਹੂਟਿੰਗ, ਇੰਨੀਆਂ ਤਾੜੀਆਂ, ਬਹੁਤ ਘੱਟ ਫਿਲਮਾਂ ਦੇ ਵਿੱਚ ਇਹ ਸਭ ਕੁਝ ਹਾਲ ਦੇ ਵਿੱਚ ਦੇਖਣ ਨੂੰ ਮਿਲਦਾ ਹੈ।
ਇਹ ਚੀਜ਼ ਮੈਨੂੰ ਵੀ ਐਂ ਲੱਗਿਆ ਸੀ ਕਿ ਜਦੋਂ ਸਿਨੇਮਾ 'ਚ ਆਪਾਂ ਬੈਠੇ ਆਪਾਂ ਫਿਲਮ ਦੇਖ ਰਹੇ ਹਾਂ, ਜਿਵੇਂ ਜਿਵੇਂ ਚੇਤਾ ਸਿੰਘ ਆਪਦੇ ਉਹ ਦੁਸ਼ਮਣਾਂ ਨੂੰ ਜਾਂ ਸਮਾਜ ਦੇ ਦੁਸ਼ਮਣਾਂ ਨੂੰ ਸਜ਼ਾ ਦੇ ਰਿਹਾ, ਨਾਲ ਨਾਲ ਦਰਸ਼ਕ ਉਹ ਮਤਲਬ ਰਿਲੀਜ਼ ਹੋ ਰਹੇ ਸੀ, ਨਾਲ ਨਾਲ ਤਾੜੀਆਂ ਮਾਰ ਕੇ, ਚੀਕਾਂ ਮਾਰ ਕੇ, ਕੂਕਾਂ ਮਾਰ ਕੇ ਉਹ ਦੱਸ ਰਹੇ ਸੀ ਕਿ ਇਹ ਚੀਜ਼ ਠੀਕ ਹੋ ਰਹੀ ਹੈ, ਹੈ ਨਾ। ਤਾਂ
ਮਤਲਬ ਇੱਕ ਐਸਾ ਮੁੱਦਾ ਵੀ ਇਸ ਫਿਲਮ ਦੇ ਵਿੱਚ ਭੈਣ ਭਰਾ ਦੇ ਨਾਲ ਦਿਖਾਇਆ ਗਿਆ ਕਿ ਲੋਕ ਬਦਨਾਮੀ ਤੋਂ ਡਰਦੇ ਆ ਤੇ ਡਰ ਦੇ ਮਾਰੇ ਉਹ ਗੱਲ ਨਹੀਂ ਕਰ ਪਾਉਂਦੇ, ਜਿਹਦੀ ਇਸ ਫਿਲਮ ਦੇ ਵਿੱਚ ਗੱਲ ਹੋਈ ਹੈ।
ਹੂੰ ਹੂੰ
ਤੇ ਬਹੁਤ ਘੱਟ ਐਸੀਆਂ ਫਿਲਮਾਂ ਹੁੰਦੀਆਂ ਕਿ ਖੁੱਲ੍ਹ ਕੇ ਗੱਲ ਕਰ ਪਾਈ, ਕਿਉਂਕਿ ਹਰ ਕਿਸੇ ਨੂੰ ਆਪਣਾ ਬਜਟ ਦੇਖ ਕੇ ਜਾਂ ਆਪਣੀ ਫਿਲਮ ਹਿੱਟ ਹੋਏ, ਸਾਰਾ ਚੀਜ਼ਾਂ ਦੇਖ ਕੇ ਫਿਰ ਹੀ ਇੱਕ ਫਿਲਮ ਬਣਦੀ ਹੈ। ਲੇਕਿਨ ਇਸ ਫਿਲਮ ਦੇ ਵਿੱਚ ਹਰ ਮੁੱਦੇ ਦੀ ਗੱਲ ਕੀਤੀ ਗਈ ਹੈ, ਖੁੱਲ੍ਹ ਕੇ ਇਮੋਸ਼ਨਸ ਵੀ ਦਿਖਾਇਆ ਗਿਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਿਨੇਮਾ ਦੀ ਜ਼ਿੰਮੇਵਾਰੀ ਇਹੀ ਹੈ ਜੀ, ਲੋਕਾਂ ਨੂੰ ਸੁਚੇਤ ਕਰਨਾ। ਮੈਨੂੰ ਲੱਗਦਾ ਹੁਣ ਜਦੋਂ ਸਕੂਲ 'ਚ ਪੜ੍ਹਨ ਵਾਲੀਆਂ ਕੁੜੀਆਂ ਇਹ ਫਿਲਮ ਨੂੰ ਦੇਖਣਗੀਆਂ, ਹੈ ਨਾ, ਤਾਂ ਉਹ ਸੁਚੇਤ ਰਹਿਣ ਦਾ ਉਹਨਾਂ ਦੇ ਦਿਮਾਗ 'ਚ ਆਊਗਾ ਜ਼ਿਆਦਾ ਕਿ ਕਈ ਚੀਜ਼ਾਂ ਆਪਾਂ ਘਰੇ ਨਹੀਂ ਸਮਝਾ ਸਕਦੇ ਹਜੇ ਤੱਕ।
ਜੀ ਸਰ।
ਇਹੋ ਜਿਹੀਆਂ ਚੀਜ਼ਾਂ ਮੈਨੂੰ ਨਹੀਂ ਲੱਗਦਾ ਖੁੱਲ੍ਹ ਕੇ ਆਪਣੇ ਇੱਥੇ ਸਮਝਾਈਆਂ ਜਾਂਦੀਆਂ, ਹੈ ਨਾ, ਜਾਂ ਸਕੂਲਾਂ 'ਚ ਜਾਂ ਕਿਸੇ ਮੈਗਜ਼ੀਨ 'ਚ ਜਾਂ ਇੱਦਾਂ ਸਮਝਾਈਆਂ ਜਾਂਦੀਆਂ। ਤਾਂ ਇਹ ਫਿਲਮਾਂ ਆਪਣਾ ਸਾਥ ਦੇ ਸਕਦੀਆਂ ਇਹਨਾਂ ਕੰਮਾਂ 'ਚ ਕਿ ਸੁਚੇਤ ਰਿਹਾ ਜਾਵੇ, ਗੱਲ ਖੁੱਲ੍ਹ ਕੇ ਕੀਤੀ ਜਾਵੇ। ਅਤੇ DP ਵਰਗੇ ਕਿਰਦਾਰ ਜਿਹੜੇ ਹੁੰਦੇ 1% ਹੀ ਆ, ਪਰ ਸਾਰੇ ਐਜੂਕੇਸ਼ਨ ਸਿਸਟਮ ਨੂੰ ਬਦਨਾਮ ਕਰਦੇ ਆ, ਤਾਂ ਇਹਨਾਂ ਕਿਰਦਾਰਾਂ ਤੋਂ ਬਚ ਕੇ ਸੁਚੇਤ ਰਹਿ ਕੇ ਚੱਲਿਆ ਜਾਵੇ।
ਜੀ, ਜਦੋਂ ਪ੍ਰਿੰਸੀਪਲ ਵੀ ਉਹਦਾ ਸਾਥ ਦਿੰਦਾ, ਕਿਤੇ ਨਾ ਕਿਤੇ ਉੱਪਰੋਂ ਉਹਨੂੰ ਸਪੋਰਟ ਹੁੰਦੀ ਹੈ, ਤਾਂ ਹੀ ਅਗਲਾ ਬੰਦਾ ਇਹੋ ਜਿਹਾ ਕੰਮ
ਲਾਲਚ ਹੈ ਜੀ, ਲਾਲਚ ਹੈ। ਜਦੋਂ ਤੁਸੀਂ ਆਪਦੀ ਜ਼ਿੰਦਗੀ 'ਚ ਸਾਰਾ ਕੁਛ ਜੋ ਕਰੀ ਜਾਂਦੇ ਹੋ ਉਹਦਾ ਬਣਦਾ ਤੁਹਾਨੂੰ ਮਿਲ ਜਾਂਦਾ, ਕੁਦਰਤ ਤੁਹਾਨੂੰ ਖਾਣ ਪੀਣ ਨੂੰ ਦੇਈ ਜਾਂਦੀ ਹੈ, ਤਾਂ ਤੁਸੀਂ ਉਸ ਤੋਂ ਅਲੱਗ ਜੇ ਉਸ ਤੋਂ ਵੱਧ ਕੁਛ ਸੋਚਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਲਾਲਚ ਹੀ ਹੋਊਗਾ, ਅਤੇ ਲਾਲਚ ਕਦੇ ਵੀ ਤੁਹਾਨੂੰ ਉੱਥੇ ਤੱਕ ਨਹੀਂ ਲੈ ਕੇ ਜਾਂਦਾ।
ਸਹੀ ਨਹੀਂ ਹੁੰਦਾ। ਜੀ, ਜਦੋਂ ਨੈਗੇਟਿਵ ਕਿਰਦਾਰ ਕਰਕੇ ਰੀਅਲ ਆਡੀਅੰਸ ਵੀ ਕਿਤੇ ਨਾ ਕਿਤੇ ਹੈ ਨਾ ਉਹੋ ਜਿਹਾ ਕਮੈਂਟ ਕਰਦੀ ਹੈ ਜਾਂ ਉਹੋ ਜਿਹਾ ਰਿਸਪੌਂਸ ਮਿਲਣਾ ਸ਼ੁਰੂ ਹੋ ਜਾਂਦਾ, ਉਸ ਚੀਜ਼ ਨੂੰ ਤੁਸੀਂ ਪੋਜ਼ੀਟਿਵਿਟੀ ਨਾਲ ਲੈਂਦੇ ਹੋ ਕਿ ਨੈਗੇਟਿਵ ਨਾਲ, ਕਿ ਹਾਂ ਇਹਨੇ ਮੈਨੂੰ ਉਸ ਕਿਰਦਾਰ ਕਰਕੇ ਜੱਜ ਕੀਤਾ, ਕਿ ਹਾਂ ਉਹ ਕਿਰਦਾਰ ਇੰਨਾ ਜ਼ਿਆਦਾ ਫੇਮਸ ਹੋ ਗਿਆ, ਲੋਕਾਂ ਨੇ ਇੰਨਾ ਪਸੰਦ ਕੀਤਾ ਕਿ ਹਾਂ ਅੱਜ ਲੋਕ ਮੈਨੂੰ ਉਸ ਤਰ੍ਹਾਂ ਕਮੈਂਟ ਕਰ ਰਹੇ ਆ?
ਹਾਂਜੀ। ਨਹੀਂ ਨਹੀਂ, ਇੱਦਾਂ ਦਾ ਮੈਂ ਨਹੀਂ ਕਦੇ ਸੋਚਿਆ। ਹਾਂ, ਕਈ ਵਾਰੀ ਮੈਸੇਜਸ ਵਗੈਰਾ ਆਉਂਦੇ ਰਹਿੰਦੇ ਆ ਲੋਕ ਕਈ ਵਾਰੀ, ਉਹ ਤਾਂ ਉਹਨਾਂ ਦਾ ਕੋਈ ਕਸੂਰ ਵੀ ਨਹੀਂ ਗਾ ਜਦੋਂ ਤੁਸੀਂ ਐਜ਼ ਅ ਵਿਲਨ ਦਾ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮੁਬਾਰਕਾਂ ਜੀ, thank you.
ਕੰਗ੍ਰੈਚੁਲੇਸ਼ਨਸ ਮੈਮ।
ਤਾਂ ਜਦੋਂ ਵੀ ਤੁਸੀਂ ਇਹੋ ਜਿਹੇ ਕਿਰਦਾਰ ਕਰਦੇ ਹੋ ਤਾਂ ਓਬਵੀਅਸਲੀ ਲੋਕਾਂ ਦੇ ਦਿਮਾਗ 'ਚ ਜਾ ਸਕਦਾ। ਕਈ ਵਾਰੀ ਮੈਨੂੰ ਵੀ ਸਵਾਲ ਹੁੰਦਾ ਕਿ ਤੁਸੀਂ ਆਮ ਜ਼ਿੰਦਗੀ 'ਚ ਤਾਂ ਇਹੋ ਜਿਹੇ ਨਹੀਂ ਹੈਗੇ, ਪਰ ਇਹ ਤਾਂ ਜ਼ਿੰਮੇਵਾਰੀ ਹੈ ਜੀ ਮਾੜੇ ਚੰਗੇ ਹਾਂ, ਅਤੇ ਸਮਾਜ ਦਾ ਤਾਂ ਜੇ ਰਾਮ ਦਿਖਾਉਣਾ ਸਿਨੇਮਾ 'ਤੇ ਤਾਂ ਰਾਵਣ ਵੀ ਦਿਖਾਉਣਾ ਹੀ ਪਊਗਾ, ਹੈ ਨਾ।
ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਮੈਮ, ਬਿਲਕੁਲ ਠੀਕ।
ਇਮੋਸ਼ਨਲ ਹੋਏ ਆਪਣੇ ਆਪ ਨੂੰ ਸਕਰੀਨ ਤੇ ਦੇਖ ਕੇ ਕਿ ਖੁਸ਼ ਹੋਏ, ਕੀ ਫੀਲਿੰਗ ਸੀ? ਮੈਂ ਤਾਂ ਉਹ ਜਾਣਨਾ ਚਾਹੁੰਦੀ ਸਭ ਤੋਂ ਪਹਿਲਾਂ।
ਸਭ ਤੋਂ ਪਹਿਲਾਂ ਤਾਂ ਜਦੋਂ ਫਰਸਟ ਸੀਨ ਹੀ ਦੇਖਿਆ ਆਪਣਾ, ਖੁਸ਼ੀ ਵਾਲਾ ਇਮੋਸ਼ਨਲ ਹੋਣਾ ਸੀਗਾ, ਖੁਸ਼ੀ ਦੇ ਹੰਝੂ ਸੀਗੇ। ਮੇਰੀ ਫਰਸਟ ਮੂਵੀ ਜੋ ਥੀਏਟਰ ਵਿੱਚ ਰਿਲੀਜ਼ ਹੋਈ ਹੈ, ਤਾਂ ਦੇਖ ਕੇ ਵਧੀਆ ਲੱਗ ਰਿਹਾ ਸੀਗਾ ਕਿ ਉਹ ਮੂਵੀ ਜਿਹਦੇ ਵਿੱਚ ਮੈਂ ਇੰਨੇ ਵਧੀਆ ਕਲਾਕਾਰਾਂ ਨਾਲ ਕੰਮ ਕਰ ਰਹੀ ਹਾਂ, ਸਕਰੀਨ ਸ਼ੇਅਰ ਕਰ ਰਹੀ ਹਾਂ, ਤਾਂ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਸੀਗਾ ਕਿ ਮੈਂ ਇਸ ਮਾਸਟਰਪੀਸ ਦਾ ਹਿੱਸਾ, ਐਦਾਂ ਦੀ ਮੂਵੀ ਜੋ ਇੱਕ ਨਈ ਦਿਸ਼ਾ ਦੇ ਰਹੀ ਹੈ ਬਾਲੀਵੁੱਡ ਨੂੰ। ਇਮੋਸ਼ਨਲ ਵੀ ਹੋਈ, ਜਿਹੜੇ ਇਮੋਸ਼ਨਲ ਵਾਲੇ ਸੀਨ ਸੀਗੇ, ਪਤਾ ਵੀ ਸੀਗਾ ਕਿ ਕੀ ਹੋਣਾ ਹੈ, ਦੇਖ ਚੁੱਕੇ ਹਾਂ ਸੀਨ ਪਹਿਲਾਂ ਡਬਿੰਗ 'ਚ, ਲੇਕਿਨ ਇਹ ਮੂਵੀ ਇਦਾਂ ਦੀ ਸੀਗੀ ਕਿ ਜਿੰਨੀ ਵਾਰ ਅਸੀਂ ਉਹ ਸੀਨ ਦੇਖਦੇ, ਉਨੀ ਵਾਰ ਉਨਾ ਇਮੋਸ਼ਨਲ ਹੁੰਦੇ ਹਾਂ।
ਪੇਰੈਂਟਸ ਕਿੰਨੇ ਕੁ ਪ੍ਰਾਊਡ ਸੀ ਫਾਈਨਲੀ, ਹਨਾ? ਉਹਨਾਂ ਦਾ ਵੀ ਕਿਤੇ ਨਾ ਕਿਤੇ ਸੁਪਨਾ ਹੁੰਦਾ ਹੈ ਕਿ ਸਾਡੀ ਕੁੜੀ ਦਾ ਸੁਪਨਾ ਪੂਰਾ ਹੋ ਰਿਹਾ, ਸਕਰੀਨ ਤੇ ਆ ਰਹੀ ਹੈ, ਇੰਨੇ ਵੱਡੇ ਆਰਟਿਸਟ ਦੇ ਨਾਲ ਸਕਰੀਨ ਸ਼ੇਅਰ ਕੀਤੀ ਹੈ।
ਮੰਮਾ ਤਾਂ ਬਹੁਤ ਜ਼ਿਆਦਾ ਇਮੋਸ਼ਨਲ ਹੋਏ ਸੀਗੇ ਜਿਹੜੇ ਮੇਰੇ ਸੀਨ ਸੀ ਉਹਨਾਂ ਨੂੰ ਦੇਖ ਕੇ, ਤੇ ਪਾਪਾ ਬਹੁਤ ਪ੍ਰਾਊਡ ਫੀਲ ਕਰ ਰਹੇ ਸੀ। ਪਾਪਾ ਕਹਿੰਦੇ ਕਿ ਮੇਰਾ ਵਿਲਨ ਦਾ ਕਰੈਕਟਰ ਸੀਗਾ, ਲੇਕਿਨ ਮੈਂ ਰੋ ਰਿਹਾ ਸੀਗਾ ਕਿ ਇਹਨਾਂ ਨਾਲ ਇਹ ਕਿਉਂ ਹੋ ਰਿਹਾ ਆ, ਤੇ ਮੰਮਾ ਕੰਟੀਨਿਊਸ ਰੋਏ ਜਾ ਰਹੇ ਸੀਗੇ ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀਗਾ ਕਿ ਮੇਰੀ ਕੁੜੀ ਹੈ, ਨਿੰਮੀ ਹੈ, ਤਾਂ ਉਹਦੇ ਨਾਲ ਇਦਾਂ ਹੋ ਰਿਹਾ। ਤੇ ਜਦੋਂ ਸਭ ਉਹਨਾਂ ਨੂੰ ਐਪਰੀਸ਼ੀਏਟ ਕਰ ਰਹੇ ਸੀਗੇ, ਮੇਰੇ ਲਈ ਉਹਨਾਂ ਦੇ ਸਾਹਮਣੇ ਕਰ ਰਹੇ ਸੀਗੇ, ਤੇ ਆਫ ਕੋਰਸ ਬਹੁਤ ਖੁਸ਼ ਸੀਗੇ।
ਭਰਾ ਭੈਣ ਦੇ ਰਿਸ਼ਤੇ ਤੇ ਬੇਸਡ ਸਟੋਰੀ ਹੈ, ਹਨਾ, ਉਹਦੇ ਆਲੇ ਦੁਆਲੇ ਘੁੰਮਦੇ, ਲੇਕਿਨ ਉਸ ਤੋਂ ਇਲਾਵਾ ਇੱਕ ਹੋਰ ਫੈਕਟ ਦੁਨੀਆ ਦਾ ਦਿਖਾਇਆ ਗਿਆ ਮੂਵੀ ਦੇ ਵਿੱਚ ਕਿ ਕਿਸ ਤਰ੍ਹਾਂ ਸਕੂਲ ਦੇ ਵਿੱਚ ਅਗਰ ਗਲਤ ਕੰਮ ਕੁੜੀਆਂ ਦੇ ਨਾਲ ਹੁੰਦੇ ਆ ਤੇ ਸਕੂਲ ਵਾਲੇ ਵੀ ਉਸ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ ਤੇ ਪੇਰੈਂਟਸ ਵੀ ਚੁੱਪ ਕਰ ਜਾਂਦੇ, ਬਦਨਾਮੀ ਨਾ ਹੋਏ। ਲੇਕਿਨ ਇਸ ਮੂਵੀ ਦੇ ਵਿੱਚ ਉਸ ਮੁੱਦੇ ਨੂੰ ਬਹੁਤ ਬੋਲਡਲੀ ਸਕਰੀਨ ਤੇ ਪੇਸ਼ ਕੀਤਾ ਗਿਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੂੰਗੀ ਕਿ ਇਹ ਬਹੁਤ ਵਧੀਆ ਚੀਜ਼ ਹੈ ਕਿ ਜਿਸ ਚੀਜ਼ ਦੇ ਬਾਰੇ ਲੋਕ ਜਾਂ ਬੱਚੇ ਆਪਣੇ ਘਰ ਵਿੱਚ ਨਹੀਂ ਗੱਲ ਕਰ ਸਕਦੇ, ਉਹਨੂੰ ਐਂਟਰਟੇਨਮੈਂਟ ਦੇ ਥਰੂ ਇੰਨੇ ਵਧੀਆ ਤਰੀਕੇ ਨਾਲ ਪੇਸ਼ ਕਰਨਾ ਕਿ ਤੁਸੀਂ ਪਰਿਵਾਰ ਨਾਲ ਬੈਠ ਕੇ ਉਸ ਚੀਜ਼ ਨੂੰ ਦੇਖ ਸਕੋ ਤੇ ਆਪਣੇ ਬੱਚਿਆਂ ਨੂੰ ਵੀ ਉਸ ਚੀਜ਼ ਦੇ ਬਾਰੇ ਅਵੇਅਰਨੈਸ ਕ੍ਰੀਏਟ ਕਰ ਸਕੋ। ਜਿੱਦਾਂ ਉਹਦੇ ਵਿੱਚ ਡਾਇਲੋਗ ਸੀਗਾ ਨਾ ਕਿ ਜਦੋਂ ਉਹ ਕਹਿੰਦੇ ਹੈ, ਵੀਡੀਓ ਦੀ ਗੱਲ ਪਹਿਲੀ ਵਾਰੀ ਕਰਦਾ ਆ ਉਹਦੇ ਸਾਹਮਣੇ, ਤਾਂ ਉਹ ਪੁੱਛਦਾ ਹੈ, "ਨਿੰਮੀ, ਕਿਹੜੀ ਵੀਡੀਓ?" ਤੇ ਕੁੜੀ ਵਿੱਚ ਹਿੰਮਤ ਨਹੀਂ ਸੀਗੀ ਕਿ ਮੈਂ ਆਪਣੇ ਭਰਾ ਨੂੰ ਇਹ ਗੱਲ ਦੱਸਾਂ, ਤਾਂ ਉਹ ਸਿਰਫ ਇੰਨਾ ਕਹਿੰਦੀ ਹੈ ਕਿ ਵੀਰੇ, ਘਰੇ ਚੱਲੀਏ, ਕਿਉਂਕਿ ਬੱਚੇ ਦਿਲ ਦੇ ਮਾਸੂਮ ਹੁੰਦੇ ਆ। ਲੇਕਿਨ ਇਹ ਜਿਹੜੀ ਮੂਵੀ ਦੇਖਣ ਤੋਂ ਬਾਅਦ ਜਿਹੜੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਅਸੀਂ ਇਸ ਬਾਰੇ ਆਪਣੇ ਘਰ 'ਚ ਨਹੀਂ ਗੱਲ ਕਰ ਸਕਦੇ, ਉਹਨਾਂ ਨੂੰ ਇਸ ਚੀਜ਼ ਦੀ ਸੈਂਸ ਆਫ ਰਿਸਪੌਂਸਿਬਿਲਟੀ ਸ਼ਾਇਦ ਥੋੜੀ ਹੋਰ ਮਹਿਸੂਸ ਹੋਏਗੀ। ਸਾਡਾ ਫਰਜ਼ ਬਣਦਾ ਆਪਣੇ ਬੱਚੇ ਨੂੰ ਇੰਨਾ ਕੰਫਰਟੇਬਲ ਫੀਲ ਕਰਾਉਣਾ ਕਿ ਜੇ ਉਹਦੇ ਨਾਲ ਕੁਝ ਹੁੰਦਾ ਹੈ ਤਾਂ ਉਹ ਆ ਕੇ ਸਾਡੇ ਨਾਲ ਖੁੱਲ੍ਹ ਕੇ ਸ਼ੇਅਰ ਕਰੇ, ਤਾਂ ਕਿ ਉਹਦਾ ਫਿਊਚਰ ਕਨਸੀਕੁਐਂਸ ਕੁਝ ਬੁਰਾ ਨਾ ਹੋਵੇ।
ਬਿਲਕੁਲ, ਤੇ ਕੀ ਆਡੀਅੰਸ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਲਾਸਟ ਵਿੱਚ?
ਜੀ, ਮੈਂ ਇਹ ਮੈਸੇਜ ਦੇਣਾ ਚਾਹੂੰਗੀ ਕਿ ਇਹ ਭੈਣ ਭਰਾ ਦੇ ਰਿਸ਼ਤੇ ਦੀ ਕਹਾਣੀ ਹੈ, ਬਹੁਤ ਡੂੰਘੀ ਕਹਾਣੀ ਹੈ ਔਰ ਬਹੁਤ ਸੋਹਣੀ ਲਿਖੀ ਗਈ ਹੈ। ਸਾਡੀ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ। ਤੁਸੀਂ ਇਹ ਫਿਲਮ ਦੇਖੋਗੇ, ਤੁਹਾਨੂੰ ਬਿਲਕੁਲ ਵੀ ਨਿਰਾਸ਼ ਮਹਿਸੂਸ ਨਹੀਂ ਕਰੋਗੇ। ਜ਼ਰੂਰ ਵੇਖਿਓ, ਰੱਖੜੀ ਦਾ ਮੌਕਾ ਹੈ, ਆਪਣੇ ਭੈਣਾਂ ਨਾਲ, ਭਰਾਵਾਂ ਨਾਲ ਇਹ ਫਿਲਮ ਦੇਖਿਓ ਚੇਤਾ।
Thank you so much.
Thank you.
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਦਾ ਲੱਗ ਰਿਹਾ ਹੈ ਨਾ, ਸਾਰੀ ਆਡੀਅੰਸ, ਸਾਰਾ ਹਾਲ ਹੂਟਿੰਗ ਕਰ ਰਿਹਾ ਜਦ ਕੋਈ ਵੀ ਸੀਨ ਆਉਂਦਾ ਤਾਂ ਐਜ਼ ਅ ਡਾਇਰੈਕਟਰ ਹੋਣ ਦੇ ਨਾਤੇ, ਕੈਪਟਨ ਆਫ the ship, ਸਾਰਾ ਕੁਝ ਤੁਸੀਂ ਮੈਨੇਜ ਕੀਤਾ ਹੈ, ਸੈੱਟ ਤੇ ਸਾਰਾ ਕੁਝ ਲਾਈਵ ਦੇਖਿਆ, ਐਡੀਟਿੰਗ ਦੇਖੀ ਹੈ, ਇਕੱਲਾ ਇਕੱਲਾ ਪਾਰਟ ਤੁਹਾਨੂੰ ਪਤਾ ਹੈ, ਲੇਕਿਨ ਉਹ ਜਿਹੜੀ ਕਿਉਰਿਓਸਿਟੀ, ਐਕਸਾਈਟਮੈਂਟ ਹੈ ਟੀਮ ਦੇ ਨਾਲ ਬੈਠ ਕੇ ਦੇਖਣਾ, ਆਡੀਅੰਸ ਦੇ ਨਾਲ ਬੈਠ ਕੇ ਦੇਖਣਾ, ਉਹ ਕੀ ਮਾਈਂਡ ਦੇ ਵਿੱਚ ਕੀ ਚੀਜ਼ ਚੱਲ ਰਹੀ ਹੈ?
ਚੰਗਾ ਲੱਗ ਰਿਹਾ, ਪੂਰੀ ਜਿਹੜੀ ਟੀਮ ਹੈ, ਸਾਰੀ ਪੰਜਾਬੀ ਇੰਡਸਟਰੀ ਉਰੇ ਆਈ ਹੈ। ਇਹ ਸਾਡੇ ਸਾਰਿਆਂ ਲਈ ਬਹੁਤ ਮਾਣ ਦੀ ਗੱਲ ਹੈ ਕਿ ਅਸੀਂ ਫਿਲਮਾਂ 'ਚ ਕੰਮ ਜਿਹੜੇ ਕਰ ਰਹੇ ਨੇ ਜਾਂ ਜਿਹੜੇ ਬਣਾ ਰਹੇ ਨੇ, ਆਪਾਂ ਸਿਨੇਮਾ ਨੂੰ ਇੱਕ ਨਵੇਂ ਸਤਰ ਤੇ ਲੈ ਕੇ ਜਾਣਾ। ਕੋਸ਼ਿਸ਼ ਕੀਤੀ ਹੈ। ਫਿਲਮ ਦੇ ਵਿੱਚ ਭੈਣ ਭਰਾ ਦੇ ਰਿਲੇਸ਼ਨ ਹੈ, ਜਿੰਨੇ ਵੀ ਜਣਿਆਂ ਨੇ ਹੁਣ ਤੱਕ ਦੇਖਿਆ, ਸਾਰਿਆਂ ਨੇ ਐਪਰੀਸ਼ੀਏਟ ਕੀਤਾ ਤੇ ਇਹੀ ਹੈ ਕਿ ਬਾਕੀ ਤੁਸੀਂ ਆਡੀਅੰਸ ਨੂੰ ਪੁੱਛੋ ਉਹਨਾਂ ਨੂੰ ਕਿੱਦਾਂ ਦਾ ਲੱਗ ਰਿਹਾ, ਤੇ ਸਾਡੇ ਵੱਲੋਂ ਤਾਂ ਬਹੁਤ ਮਿਹਨਤ ਲੱਗੀ ਹੈ। ਤੁਸੀਂ ਪਲੀਜ਼ ਆਓ ਥੀਏਟਰਾਂ 'ਚ, ਤੁਹਾਨੂੰ ਮਜ਼ਾ ਆਊ।
ਤੁਹਾਨੂੰ ਮੈਸੇजेस ਆ ਰਹੇ ਆ ਸਵੇਰ ਤੋਂ, ਮਤਲਬ ਮੂਵੀ ਰਿਲੀਜ਼ ਹੋ ਗਈ, ਆਡੀਅੰਸ ਦੇ ਕੀ ਰਿਸਪੌਂਸ ਹੈ?
ਜੀ, ਮੈਨੂੰ ਬਹੁਤ ਸਾਰੇ ਮੈਸੇजेस ਆ ਰਹੇ ਨੇ ਮੇਰੇ ਇੰਸਟਾਗ੍ਰਾਮ ਤੇ। ਕੁਝ ਭਰਾ ਨੇ ਜਿਹੜੇ ਪਾਕਿਸਤਾਨ ਤੋਂ ਨੇ ਜਾਂ ਵਰਲਡ ਵਾਈਡ ਜਿਹੜੇ ਜੁੜੇ ਹੋਏ ਨੇ, ਉਹਨਾਂ ਦੇ ਬਹੁਤ ਵਧੀਆ ਰਿਸਪੌਂਸ ਆ ਰਿਹਾ ਤੇ ਉਹਨਾਂ ਨੇ ਮੈਨੂੰ ਮੈਸੇजेस ਕੀਤੇ ਕਿ ਬਹੁਤ ਡਿਫਰੈਂਟ ਟਾਈਪ ਦਾ ਕਨਸੈਪਟ ਹੈ, ਡਿਫਰੈਂਟ ਸਿਨੇਮਾ ਹੈ। ਤੇ ਤੁਸੀਂ ਸਾਰਿਆਂ ਨੂੰ ਵੀ ਮੈਂ ਇਹੀ ਅਪੀਲ ਕਰੂੰਗਾ, ਤੁਸੀਂ ਆਓ, ਸਿਨੇਮਾ ਘਰਾਂ 'ਚ ਆ ਕੇ ਦੇਖੋ। Thank you so
First message ਕੀ ਆਇਆ ਤੁਹਾਨੂੰ ਮੂਵੀ ਦੇ ਜਾਂ ਫਰਸਟ ਕੰਪਲੀਮੈਂਟ ਕੀ ਮਿਲਿਆ?
ਕੰਪਲੀਮੈਂਟ ਇਹੀ ਹੈ ਕਿ ਜਿਨ੍ਹਾਂ ਨੇ ਵੇਖਿਆ ਉਹਨਾਂ ਨੂੰ ਜਿਹੜਾ ਮਤਲਬ ਇੱਕ ਨਵਾਂ ਜਿਹੜਾ ਤਰੀਕਾ ਜਿਹੜਾ ਫਿਲਮ ਦੇ ਵਿੱਚ ਜਿਹੜੇ ਵਿਜ਼ੂਅਲਸ ਨੇ ਉਹਨਾਂ ਨੂੰ ਦੇਖਣ ਨੂੰ ਮਿਲ ਰਹੇ ਆ, ਉਹਦੇ ਵਾਸਤੇ ਤੇ ਕੰਟੈਂਟ ਵਾਸਤੇ ਆਲ ਓਵਰ ਸਾਰਾ ਵਧੀਆ ਰਿਵਿਊ ਹੈ।
ਇਮੋਸ਼ਨਲ ਵੀ ਬਹੁਤ ਜ਼ਿਆਦਾ ਮੂਵੀ ਤੇ ਐਕਟ ਵਾਈਜ਼ ਵੀ ਬਹੁਤ ਜ਼ਿਆਦਾ ਸਟਰੋਂਗ ਹੈ, ਕਨਸੈਪਟ ਵੀ ਬਹੁਤ ਸਟਰੋਂਗ ਸੀਗਾ ਮੂਵੀ ਦਾ।
ਜੀ ਜੀ ਕਿਉਂਕਿ ਇਦਾਂ ਦੇ ਮੁੱਦਿਆਂ ਨੂੰ ਬਹੁਤ ਘੱਟ ਹਨਾ ਪਬਲਿਕਲੀ ਰੱਖਿਆ ਜਾਂਦਾ ਹੈ, ਕੋਈ ਨਾ ਕੋਈ ਮਤਲਬ ਡਰਦੇ ਆ ਕਿਤੇ ਸਾਡੀ ਇੱਜ਼ਤ ਤੇ ਨਾ ਗੱਲ ਆਏ ਜਾਂ ਬਦਨਾਮੀ ਨਾ ਹੋ ਜਾਏ, ਲੇਕਿਨ ਇਸ ਫਿਲਮ ਦੇ ਰਾਹੀਂ ਮੈਨੂੰ ਲੱਗਦਾ ਬਹੁਤ ਸਾਰੇ ਲੋਕਾਂ ਨੂੰ ਬਹੁਤ ਸੁਨੇਹਾ ਵੀ ਮਿਲੇਗਾ ਤੇ ਹੌਸਲਾ ਵੀ।
ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਹੁਣ ਆਪਣੇ ਵਧੀਆ ਕਨਸੈਪਟ ਬਣਨ ਲੱਗ ਗਏ। ਹੁਣ ਕੋਈ ਨਹੀਂ ਸੋਚਦਾ ਕਿ ਆਹ ਕਨਸੈਪਟ ਯੂਜ਼ ਕਰਨਾ ਹੈ ਕਿ ਨਹੀਂ ਕਰਨਾ। ਹੁਣ ਡਿਫਰੈਂਟ ਡਿਫਰੈਂਟ ਕਨਸੈਪਟ ਯੂਜ਼ ਕਰ ਰਹੇ ਨੇ ਸਾਰੇ ਪੰਜਾਬੀ ਤੇ ਬਹੁਤ ਵਧੀਆ ਲੱਗ ਰਿਹਾ।
ਜੀ, ਤੇ ਮੈਮ ਅਗਰ ਤੁਹਾਨੂੰ ਕਦੀ ਮੌਕਾ ਮਿਲੇ ਤੇ ਇਹੋ ਜਿਹੀ ਫਿਲਮ ਦਾ ਹਿੱਸਾ ਬਣਨਾ ਚਾਹੋਗੇ?
ਜ਼ਰੂਰ ਜ਼ਰੂਰ ਜ਼ਰੂਰ।
ਤੇ ਜਪਜੀ ਮੈਮ ਲਈ ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਨੂੰ ਬਿਲਕੁਲ ਵੱਖਰੇ ਕਰੈਕਟਰ ਦੇ ਵਿੱਚ ਇੱਕਦਮ ਧਾਕੜ ਅੰਦਾਜ਼ 'ਚ ਦੇਖਿਆ ਗਿਆ।
ਬਿਲਕੁਲ ਨਹੀਂ, ਉਹਨਾਂ ਦੇ ਬਹੁਤ ਜਚਿਆ ਕਰੈਕਟਰ, ਬਹੁਤ ਜ਼ਿਆਦਾ ਜਚਿਆ। ਉਹਨਾਂ ਨੇ ਬਹੁਤ ਬਾਖੂਬੀ ਨਿਭਾਇਆ। ਮੈਮ ਨੂੰ ਅਸੀਂ ਕਦੋਂ ਦੇ ਦੇਖਦੇ ਆ ਰਹੇ ਹਾਂ, ਉਹਨਾਂ ਨੇ ਹਮੇਸ਼ਾ ਹੀ ਆਪਣੀ ਐਕਟਿੰਗ ਨਾਲ ਪਿਆਰ ਹੀ ਦਿੱਤਾ ਸਾਨੂੰ।
ਤੇ ਪੰਮੇ ਬਾਈ ਲਈ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਪ੍ਰਿੰਸ ਕਵਲਜੀਤ ਲਈ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਸਿਰਾ ਨੇ, ਵਧੀਆ, ਬਹੁਤ ਵਧੀਆ। ਉਹ ਹਮੇਸ਼ਾ ਹੀ ਐਂਡ ਕਰਾਉਂਦੇ ਆ।
Thank you so much. ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ ਚੇਤਾ ਸਿੰਘ ਦੇ ਪ੍ਰੀਮੀਅਰ ਤੇ ਪਹੁੰਚੇ ਹਾਂ ਤੇ ਦਿਲਰਾਜ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਦਿਲਰਾਜ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਮੈਮ।
ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਤਾਂ ਪ੍ਰਿੰਸ ਕਵਲਜੀਤ ਤੇ japjikhaira ਬਾਰੇ? ਉਹਨਾਂ ਦਾ ਇੰਨਾ ਸੋਹਣਾ ਪੋਸਟਰ ਲੱਗਾ ਹੋਇਆ ਆਪਣੇ ਪਿੱਛੇ।
ਮੈਮ, ਜਦੋਂ ਮੈਂ ਗਾਉਂਦਾ ਨਹੀਂ ਸੀ ਜਾਂ ਜਦੋਂ ਮੈਂ ਇਹ ਫੀਲਡ ਵਿੱਚ ਨਹੀਂ ਸੀ, ਜਦੋਂ ਮੈਂ ਐਕਟਿੰਗ ਸ਼ੁਰੂ ਨਹੀਂ ਸੀ ਕੀਤੀ, ਮੈਂ ਤਾਂ ਮੈਮ ਫੈਨ ਹੀ ਸੀ ਹਨਾ ਸਾਰੇ ਐਕਟਰਸ ਦਾ, ਸਾਰੇ ਸਿੰਗਰਸ ਦਾ। ਉਹ ਤੋਂ ਬਾਅਦ ਮੈਂ ਕਲਾਕਾਰ ਬਣਿਆ ਤੇ ਜਿਹੜਾ ਬੰਦਾ ਇੱਕ ਵਾਰ ਫੈਨ ਆਪਦੇ ਤੋਂ ਵੱਡੇ ਆਰਟਿਸਟ ਦਾ ਰਹਿੰਦਾ, ਉਹ ਹਮੇਸ਼ਾ ਹੀ ਫੈਨ ਰਹਿੰਦਾ। ਸੋ ਮੈਂ ਤਾਂ ਬੀਇੰਗ ਅ ਫੈਨ ਦੇਖੂੰਗਾ ਮੂਵੀ, ਐ ਨਹੀਂ ਦੇਖਣਾ ਕਿ ਸਾਡੀ ਪ੍ਰੋਡਕਸ਼ਨ ਹਾਊਸ ਹੈ, ਮੇਰੇ ਵੱਡੇ ਭਰਾ ਨੇ ਕੀਤੀ ਆ ਜਾਂ ਪ੍ਰਿੰਸ ਬਾਈ ਬਾਕਮਾਲ ਐਕਟਰ ਹੈ ਹਨਾ। ਮੈਂ ਤਾਂ ਬੀਇੰਗ ਅ ਫੈਨ ਹੀ ਦੇਖੂੰਗਾ।
ਜੀ, ਜਦੋਂ ਟ੍ਰੇਲਰ ਦੇਖਿਆ ਉਦੋਂ ਕੀ ਚੀਜ਼ ਮਾਈਂਡ ਦੇ ਵਿੱਚ ਆਈ? ਉਹਨਾਂ ਦੀ ਐਕਟਿੰਗ ਦੇਖੀ, not a being a brother, as a audience Ki reviews ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਪ੍ਰਿੰਸ ਬਾਈ ਨੂੰ ਰਿਵਿਊ ਮੈਂ
ਮਤਲਬ ਕੀ ਕਹਿਣਾ ਚਾਹੁੰਦੇ ਹੋ ਟ੍ਰੇਲਰ ਦੇਖ ਕੇ ਕੀ ਚੀਜ਼ ਮਾਈਂਡ ਦੇ ਵਿੱਚ ਆਈ ਕਿ ਆਪਣੀ ਜਿੱਥੇ ਪੰਜਾਬੀ ਇੰਡਸਟਰੀ ਨੂੰ ਇੱਕ ਕਾਮੇਡੀ ਦੇ ਲਈ ਜਾਣਿਆ ਜਾਂਦਾ ਸੀ ਵਰਲਡ ਵਾਈਡ, ਹੁਣ ਕੁਝ ਵੱਖਰਾ ਮਿਲਿਆ ਦੇਖਣ ਨੂੰ?
ਜੀ ਮੈਂ ਕਹਿਣਾ ਚਾਹੂੰਗਾ ਕਿ ਕਾਸ਼ ਮਹਾਰਾਜ ਮੇਰੇ ਤੋਂ ਵੀ ਇੰਨਾ ਵਧੀਆ ਕੰਮ ਕਰਵਾਉਣ ਤੇ ਇੰਨੀ ਵਧੀਆ ਐਕਟਿੰਗ ਕਰਵਾਉਣ।
ਤੇ ਅੱਜ ਮਤਲਬ ਕਿਉਂ ਆਏ ਹੋ, ਕਿਹੜੀ ਚੀਜ਼ ਤੁਹਾਨੂੰ ਅਟਰੈਕਟ ਕੀਤੀ ਹੈ ਇਹਨਾਂ ਵੱਲ ਕਿ ਤੁਸੀਂ ਉਹਨਾਂ ਨੂੰ ਸਪੋਰਟ ਕਰਨ ਦੇ ਲਈ ਅੱਜ ਪਹੁੰਚੇ ਹੋ ਪ੍ਰੀਮੀਅਰ ਤੇ, ਆਪਾਂ ਸਾਰੇ ਇਕੱਠੇ ਹੋਏ ਹਾਂ?
ਜੀ ਮੈਮ, ਪਹੁੰਚਿਆ ਤਾਂ ਮੈਂ ਤਾਂ ਜੀ ਕਿਉਂਕਿ ਇਹ ਸਾਡਾ ਘਰ ਦੀ ਪ੍ਰੋਡਕਸ਼ਨ ਹੈ ਨਾ ਜੀ, ਸਾਗਾ ਮਿਊਜ਼ਿਕ, ਰਾਈਟ? ਸਾਡੇ ਘਰ ਦਾ ਹੀ ਇਹ ਕਹਿੰਦੇ ਨੇ ਇੱਕ ਫੰਕਸ਼ਨ ਹੈ ਤੇ ਇੱਥੇ ਪਹੁੰਚਣਾ ਤਾਂ ਮੇਰਾ ਫਰਜ਼ ਹੈ। ਤੇ ਸਾਡਾ ਮਤਲਬ ਇਹ ਇੱਕ ਮੈਮ ਚਾਅ ਹੈ, ਹਨਾ, ਇੱਕ ਮੇਲਾ ਹੁੰਦਾ, ਇੱਕ ਤਿਉਹਾਰ ਹੁੰਦਾ ਜਦੋਂ ਇੱਕ ਫਿਲਮ ਰਿਲੀਜ਼ ਹੁੰਦੀ। ਤੇ ਮੈਂ ਬਸ ਮਹਾਰਾਜ ਭਾਗ ਲਾਉਣ ਸਭ ਦੀ ਮਿਹਨਤ ਕੀਤੀ ਹੋਈ ਨੂੰ, ਹਨਾ ਜੀ।
ਤੇ japjikhaira, ਜਿਨ੍ਹਾਂ ਨੂੰ ਹੁਣ ਤੱਕ ਫਿਲਮਾਂ 'ਚ ਆਪਾਂ ਬਹੁਤ ਸਵੀਟ ਰੋਲ ਦੇ ਵਿੱਚ ਦੇਖਿਆ, ਲੇਕਿਨ ਇਹਦੇ ਵਿੱਚ ਬਿਲਕੁਲ ਧਾਕੜ ਵੱਖਰਾ ਪੁਲਿਸ ਇੰਸਪੈਕਟਰ ਦਾ ਕਿਰਦਾਰ ਨਿਭਾਇਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਮ, ਇੱਕ ਐਕਟਰ ਬਹੁਤ ਵਰਸਟਾਈਲ ਹੁੰਦਾ ਹੈ, ਹਨਾ, ਆਪਣੀ ਇੱਕ ਇਮੇਜ ਬਣ ਜਾਂਦੀ ਹੈ ਕਿ ਇਹੋ ਜਿਹਾ ਹੀ ਹੈ, ਕਿਉਂਕਿ ਉਹਨੂੰ ਕੰਮ ਹੀ ਉਹੋ ਜਿਹੇ ਆਫਰ ਹੁੰਦੇ ਨੇ, ਹਨਾ। ਤੇ ਹੁਣ ਮੈਮ ਜੇ ਇੱਕ ਐਕਟਰ ਨੂੰ ਉਹਦੇ ਜ਼ੋਨ ਚੋਂ ਬਾਹਰ ਨਿਕਲਣ ਦਾ ਮੌਕਾ ਮਿਲਿਆ ਤੇ ਮੈਮ ਉਹ ਤਾਂ ਆਪਦਾ 100% ਦਊਗਾ। ਸੋ ਇਹਨਾਂ ਨੇ ਵੀ ਮੈਨੂੰ ਉਮੀਦ ਹੈ ਕਿ ਆਪਦਾ 200% ਦਿੱਤਾ ਹੋਣਾ, ਹਨਾ।
ਤੇ ਤੁਹਾਡੀ ਵੈਬ ਸੀਰੀਜ਼ ਆਈ ਹੈ, ਅਨਾਉਂਸਮੈਂਟ ਹੋਈ ਹੈ, ਉਹਦੇ ਲਈ ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ।
Thank you, thank you so much.
ਕੀ ਕਹਿਣਾ ਚਾਹੁੰਦੇ ਹੋ ਹਨਾ, ਇੰਨੀ ਅੱਛੀ ਸਟਰੋਂਗ ਸਟਾਰ ਕਾਸਟ ਦੇ ਨਾਲ ਜੁੜੇ ਹੋ ਤੇ ਵੱਖਰਾ ਕਨਸੈਪਟ ਹੈ, ਹਜੇ ਜ਼ਿਆਦਾ ਉਹਦੇ ਬਾਰੇ ਕੁਝ ਰਿਵੀਲ ਨਹੀਂ ਹੋਇਆ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕੀ ਵੱਖਰਾ ਦੇਖਣ ਨੂੰ ਮਿਲੇਗਾ ਉਹਦੇ ਵਿੱਚ?
ਇਹ ਇੱਕ ਮੈਮ ਸਸਪੈਂਸ ਹਨਾ ਸਟੋਰੀ ਹੈ ਤੇ ਇਹਦੇ ਵਿੱਚ ਮੈਂ ਇੱਕ ਪੁਲਿਸ ਆਫੀਸਰ ਹਾਂ।
ਓਕੇ।
ਤੇ ਬਸ ਮੈਮ ਇਹਦਾ ਹੁਣ ਮੈਂ ਤੁਹਾਨੂੰ ਹੋਰ ਕੀ ਦੱਸਾਂ, ਇਹ ਮਤਲਬ ਜਿਹੜੇ ਉਹਨਾਂ ਦੇ ਡਾਇਰੈਕਟਰ ਨੇ, ਹਨਾ, ਸਰਦਾਰ ਅਮਰਦੀਪ ਸਿੰਘ ਗਿੱਲ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਜੋਰਾ, ਮਤਲਬ ਉਹਨਾਂ ਨੇ ਬਹੁਤ ਬਹੁਤ ਵੱਡੀ ਵੱਡੀ ਫਿਲਮਾਂ ਉਹਨਾਂ ਨੇ ਬਣਾਈਆਂ ਨੇ।
ਸਾਰੇ ਉਹਨਾਂ ਨੇ ਤੇ ਜਦੋਂ ਉਹਨਾਂ ਨੇ ਅਨਾਉਂਸਮੈਂਟ ਕੀਤੀ, ਸਾਡੇ ਵਾਲੇ ਲਿਖ ਕੇ ਇੰਟਰੋਡਿਊਸ ਕੀਤਾ, ਦੀਪ ਸਿੱਧੂ ਦਾ ਜ਼ਿਕਰ ਜ਼ਰੂਰ ਹੋਇਆ ਹਨਾ, ਤੇ ਉਹ ਮੂਮੈਂਟ ਕੀ ਸੀ ਜਦੋਂ, ਕਿਉਂਕਿ ਹਰ ਕੋਈ ਵੀ ਕੰਮ ਸ਼ੁਰੂ ਕਰਦੇ ਹੋ ਉਹਨਾਂ ਨੂੰ ਜ਼ਰੂਰ ਯਾਦ ਕਰਦੇ ਹੋ।
ਅਸੀਂ ਮੈਮ ਸਾਰੇ ਨਾ, ਹਾਂਜੀ ਮੈਮ, ਅਸੀਂ ਨਾ ਸਾਰੇ ਉਹ ਆਪਣਾ ਪਲੇਟ ਜਿਹੜਾ ਸ਼ਾਟ ਵਾਲੀ ਹੁੰਦੀ ਹੈ ਨਾ, ਤੇ ਉਹ ਅਸੀਂ ਦੇਖ ਰਹੇ ਹਨਾ, ਉਹ ਆਈ ਸੀ ਤੇ ਉਹ 'ਤੇ ਆਪਾਂ ਲਿਖਣਾ ਸੀ ਸ਼ਾਟ 1 ਟੇਕ 1 ਲਿਖਦੇ ਹੁੰਦੇ ਨੇ ਨਾ ਫੋਟੋ ਖਿਚਾਉਣ ਨੂੰ।
ਤੁਹਾਡਾ ਵੀ ਗੀਤ ਆਇਆ ਸੀ।
ਤੇ ਅਸੀਂ ਸਾਰੇ ਫੋਟੋ ਖਿਚਾਉਣ ਲੱਗੇ, ਉਹ ਅੰਦਰ ਚਲੇ ਗਏ ਕਮਰੇ 'ਚ, ਇਕੱਲੇ ਜਾ ਕੇ ਬਹਿ ਗਏ ਤੇ ਗਿਣ ਕੇ 5 ਮਿੰਟ ਬਾਅਦ ਉਹ ਬਾਹਰ ਆਏ, ਆ ਕੇ ਪੋਸਟ ਪਾਈ। ਤੇ ਜਦੋਂ ਮੈਂ ਪੋਸਟ ਦੇਖੀ, ਮੈਂ ਕੁਛ ਨਹੀਂ ਕੀਤਾ, ਮੈਂ ਜੱਫੀ ਪਾਈ ਹਨਾ, ਤੇ ਮੈਂ ਜੱਫੀ ਪਾ ਕੇ ਮੈਂ ਇੱਕੋ ਹੀ ਗੱਲ ਕਹੀ, ਮੈਂ ਕਿਹਾ ਭਾਜੀ ਭਰੋਸਾ ਰੱਖਿਓ, ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਤੁਹਾਡੀ ਉਮੀਦਾਂ ਤੇ ਖਰਾ ਉਤਰਾਂ। ਤੁਸੀਂ ਐਡਾ ਵੱਡਾ ਮੈਨੂੰ ਮਤਲਬ ਦਰਜਾ ਦੇ ਰਹੇ ਹੋ ਆਪਣੀ ਜ਼ਿੰਦਗੀ ਦੇ ਵਿੱਚ, ਹਨਾ, ਤੇ ਐਡੇ ਵੱਡੇ ਰੋਲ ਲਈ ਤੁਸੀਂ ਮੈਨੂੰ ਕਾਸਟ ਕੀਤਾ, ਤੇ ਭਰੋਸਾ ਰੱਖਿਓ ਮੈਂ ਖਰਾ ਉਤਰਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਲਾਸਟ ਨੂੰ ਆਡੀਅੰਸ ਫਿਲਮ ਦੇ ਰਿਲੇਟਡ, ਆਪਣੀ ਵੈਬ ਸੀਰੀਜ਼ ਦੇ ਬਾਰੇ?
ਮੈਂ ਅੱਜ ਫਿਲਮ ਦੀ ਗੱਲ ਕਰਾਂਗੇ, ਵੈਬ ਸੀਰੀਜ਼ ਦਾ ਆਪਾਂ ਹਨਾ ਅਜੇ ਸ਼ੁਰੂ ਹੋਣੀ ਆ 4 ਨੂੰ, ਤੇ ਸਾਰੇ ਜਾਓ ਦੇਖਣ। ਜਿੰਨਾ ਤੁਸੀਂ ਦੇਖੋਗੇ ਮੈਮ ਓਨਾ ਹੀ ਵੱਡਾ ਹੋਊਗਾ Punjabi Cinema ਤੇ ਓਨਾ ਹੀ ਅਸੀਂ ਵਰਲਡ ਵਾਈਡ ਸਾਨੂੰ ਰੈਕਗਨੀਸ਼ਨ ਮਿਲੂਗੀ। ਆਪਣਾ ਮਿਊਜ਼ਿਕ ਤਾਂ ਪਹੁੰਚ ਗਿਆ, ਹੁਣ ਆਪਾਂ ਫਿਲਮਾਂ ਪਹੁੰਚਾਉਣੀਆਂ ਨੇ ਉਸ ਲੈਵਲ ਤੇ। ਤੇ ਇਹ ਸਾਡੇ ਤਾਂ ਕੋਈ ਹੱਥ ਨਹੀਂ, ਆਪਾਂ ਤਾਂ ਫਿਲਮਾਂ ਬਣਾਉਣੀਆਂ ਨੇ, ਹੱਥ ਕਿਹਦੇ ਮੈਮ? ਆਡੀਅੰਸ। ਤੇ ਆਪਣੀ ਚੀਜ਼ ਤੁਹਾਨੂੰ ਚੰਗੀ ਲੱਗੇ ਮਾੜੀ ਲੱਗੇ, ਆਪਣੇ 'ਚ ਹੀ ਕਹਿ ਦਿਆ ਕਰੋ ਖੁਸ਼ ਰਹੋ, ਪੋਜ਼ਿਟਿਵ ਰਹੋ ਤੇ ਨੈਗੇਟਿਵਿਟੀ ਨੂੰ ਦੂਰ ਰੱਖੋ।
ਸਤਿ ਸ਼੍ਰੀ ਅਕਾਲ ਸਰ, ਆਪਾਂ ਪ੍ਰੀਮੀਅਰ ਦੇਖ ਰਹੇ ਹਾਂ ਸਾਰੇ ਜਾਣੇ ਤੇ ਬਹੁਤ ਇੰਜੋਏ ਕਰ ਰਹੇ ਆ, ਹੂਟਿੰਗ ਕਰ ਰਹੇ ਆ। ਲਾਈਵ ਪਿਆਰ ਦੇ ਕੇ ਕੀ ਫੀਲ ਕਰਦੇ ਹੋ? ਮੈਸੇਜਸ ਤਾਂ ਸਾਰੇ ਕਰਦੇ ਆ, ਮੈਸੇਜਸ ਸਾਰੇ ਵਧਾਈਆਂ ਦਿੰਦੇ ਆ, ਲੇਕਿਨ ਜੋ ਤੁਸੀਂ ਲਾਈਵ ਆਡੀਅੰਸ ਦੀ ਖੁਸ਼ੀ, ਜੋ ਉਹਨਾਂ ਵੱਲੋਂ ਪਿਆਰ ਮਿਲਦਾ, ਉਹ ਫੀਲ ਕਰਦੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇੱਕ ਜਿਹੜੀ ਸਾਰੀ ਟੀਮ ਦੀ ਮਿਹਨਤ ਹੁੰਦੀ ਹੈ, ਸਾਰਿਆਂ ਨੇ ਰਲ ਮਿਲ ਕੇ ਇੱਕ ਪ੍ਰੋਡਕਟ ਬਣਾਇਆ ਹੁੰਦਾ। ਜਦੋਂ ਉਹ ਚੰਗਾ ਬਣਦਾ ਹੈ, ਸਫਲ ਹੋ ਰਿਹਾ ਹੁੰਦਾ ਤਾਂ ਉਹੀ ਖੁਸ਼ੀ ਸਾਨੂੰ ਹੈਗੀ, ਜਿਹੜੀ ਉਹੀ ਖੁਸ਼ੀ ਹੈ।
ਬਹੁਤ ਅੱਛਾ ਲੱਗ ਰਿਹਾ ਹੈ ਕਿਉਂਕਿ ਇਹ ਫਿਲਮ 'ਚ ਹਰ ਇੱਕ ਐਕਟਰ ਨੇ ਬਹੁਤ ਮਿਹਨਤ ਕੀਤੀ ਹੈ। ਮਤਲਬ ਛੋਟੇ ਤੋਂ ਛੋਟੇ ਕਰੈਕਟਰ ਨੇ ਆਪਣੇ ਕਰੈਕਟਰ 'ਚ ਪੂਰੀ ਜਾਨ ਲਗਾਈ ਹੋਈ ਹੈ। ਹਾਲੇ ਅੱਧੀ ਫਿਲਮ ਪਈ ਹੈ, ਤੁਸੀਂ ਦੇਖੋਗੇ ਤੇ ਬਹੁਤ ਵਧੀਆ ਫਿਲਮ ਹੈ ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਸਾਰੇ ਆਓ, ਸਿਨੇਮਾ 'ਚ ਦੇਖੋ ਤੇ।
ਜੀ। ਬਿਲਕੁਲ, ਭੈਣ ਭਰਾ ਦੇ ਰਿਸ਼ਤੇ ਦੇ ਹਨਾ ਬੇਸਡ ਇਹ ਫਿਲਮ ਹੈ ਤੇ ਪ੍ਰਿੰਸੀਪਲ ਸਰ ਨੇ ਤਾਂ ਜਦੋਂ ਮਤਲਬ ਕੋਈ ਵੀ ਚਾਹੇ ਕਰੈਕਟਰ ਆ ਰਿਹਾ, ਚਾਹੇ ਤੁਹਾਡਾ ਆ ਰਿਹਾ, ਚਾਹੇ ਸਰ ਦਾ ਆ ਰਿਹਾ, ਚਾਹੇ ਪ੍ਰਿੰਸ ਸਰ ਦਾ ਆ ਰਿਹਾ, ਮਤਲਬ ਆਡੀਅੰਸ ਦਾ ਜੋ ਰਿਸਪੌਂਸ ਹੈ ਬਹੁਤ ਪੋਜ਼ਿਟਿਵ ਹੈ, ਕਿਉਂਕਿ ਬਿਲਕੁਲ ਵੱਖਰਾ ਸਿਨੇਮਾ ਦੇਖਣ ਨੂੰ।